Ford 3600 ਆ, ਤਿਆਰ ਕਰਾਇਆ ਵਾ ਤੇ ਬਾਈ ਹੁਣੀ ਆਪ ਕੰਮ ਕਰਦੇ ਆ। 92 ਮਾਡਲ ਟਰੈਕਟਰ ਆ, 375 ਰੇਟ ਆ ਇਹਦਾ। ਟਰੈਕਟਰ ਬਣਿਆ ਬਹੁਤ ਵਧੀਆ। ਹੋਰ ਬਾਈ ਦੱਸੋ ਕਰਾਂ ਇਹਦੇ ਬਾਰੇ ਸਾਰੀ ਜਾਣਕਾਰੀ ਦਿਓ।
ਆਪਣਾ ਬਾਈ ਜੀ ਰੋਡੇ ਪਿੰਡ ਆ।
ਠੀਕ ਹੈ ਜੀ।
ਜਰਨੈਲ ਸਿੰਘ ਭਿੰਡਰਾਂਵਾਲਾ ਦਾ, ਜ਼ਿਲ੍ਹਾ ਮੋਗਾ।
ਹਾਂਜੀ।
ਇਹ ਆਪਾਂ ਫੋਰਡ ਮੋਡੀਫਾਈ ਕਰਦੇ ਆ।
ਠੀਕ ਹੈ ਜੀ।
ਤੇ ਇਹ ਆਪਾਂ ਮੋਡੀਫਾਈ ਕੀਤਾ, ਪਾਵਰ ਸਟੀਅਰਿੰਗ ਇਹਦੇ।
ਠੀਕ ਹੈ ਬਾਈ।
ਡਿਸਕ ਬ੍ਰੇਕਾਂ।
ਠੀਕ ਹੈ ਜੀ।
ਠੀਕ ਹੈ ਜੀ, 92 ਮਾਡਲ ਆ, ਆਰਸੀ ਚਿੱਪ ਵਾਲੀ ਆ ਇਹਦੀ।
ਹਾਂ।
ਤੇ 2K ਦਾ ਪੇਂਟ ਆ ਤੇ 5 ਸਾਲ ਦੀ ਗਾਰੰਟੀ ਆ ਪੇਂਟ ਦੀ।
ਹਾਂ।
ਘੋੜਾ ਬੰਪਰ ਲੱਗਾ ਹੋਇਆ। ਮੂਹਰਲੇ ਟਾਇਰ MRF ਦੇ ਵੱਡੇ ਆ ਗੁੱਡੀਆਂ ਵਾਲੇ।
ਹਾਂ।
ਮਗਰਲੇ ਟਾਇਰ ਪੋਲੋ ਕੰਪਨੀ ਦੇ ਆ।
ਹਾਂ।
ਤੇ ਬਾਕੀ ਫਾਈਬਰ ਵਗੈਰਾ ਸਾਰਾ ਸਿਸਟਮ ਬਿਲਕੁਲ ਜਮਾ ਨਵਾਂ ਸਾਰਾ ਕੁਝ ਬਾਈ ਜੀ।
ਹਾਂ।
ਤੇ ਕੱਲੀ ਕੱਲੀ ਚੀਜ਼ ਜਗਦੀ ਕੀਤੀ ਆ। ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ।
ਭਲਾਂ ਦੀ ਮਿਸਤਰੀ ਬੰਦਾ ਆਵੇ, ਕੋਈ ਬੰਦਾ ਆਵੇ, ਵਾਹ ਕੇ ਚੈੱਕ ਕਰਕੇ ਲਿਜਾ ਸਕਦਾ।
ਠੀਕ ਆ।
ਬਾਕੀ ਇਹ ਨਹੀਂ ਕੰਮ ਕੋਈ ਵੀ ਉੱਤੋਂ ਉੱਤੋਂ ਹੋਊਗਾ, ਜਮਾਂ ਜੈਨੂਅਨ ਕੀਤਾ ਵਾ ਵਿੱਚੋਂ ਖੋਲ ਕੇ ਵੀ।
ਠੀਕ ਆ।
ਫੁੱਲ ਗਾਰੰਟੀ ਇੰਜਨ ਗੇਅਰ ਦੀ।
ਠੀਕ ਆ ਜੀ।
ਤੇ ਪੰਜਾਬ ਨੰਬਰ ਆ ਟਰੈਕਟਰ।
ਠੀਕ ਆ।
ਤੇ ਪੇਂਟ ਵਗੈਰਾ ਤਾਂ ਦੱਸ ਹੀ ਦਿੱਤਾ ਵੀ 2K ਦਾ।
ਹਾਂ।
ਬਾਕੀ 5 ਸਾਲ ਦੀ ਗਾਰੰਟੀ ਹੈ ਇੰਜਨ ਗੇਅਰ ਦੀ।
ਟੋਟਲ ਕੰਮ ਹੋਇਆ ਵਾ ਸਾਰਾ ਇਹਦਾ?
ਬਿਲਕੁਲ ਬਾਈ ਜੀ, ਕੱਲੀ ਕੱਲੀ ਨਾਟ ਵੀ, ਕੱਲੀ ਕੱਲੀ ਆ ਰੇਸ਼ ਵਗੈਰਾ ਆਮ ਨਹੀਂ ਆਉਂਦੀ। ਤੇ ਬਿਲਕੁਲ ਸਾਰਾ ਕੰਮ ਜੈਨੂਅਨ ਕੀਤਾ ਵਾ ਆਪਾਂ।
ਠੀਕ ਆ।
ਹਾਂਜੀ ਬਾਈ ਜੀ। ਤੇ ਬਾਕੀ 92 ਮਾਡਲ ਆ।
ਠੀਕ ਆ।
ਇਹਦੀ 3 ਲੱਖ ਤੇ ਹੈਗੀ 75,000 ਰੁਪਿਆ।
ਹਾਂ।
ਆਮ ਤਾਂ ਅੱਜ ਕੱਲ ਲੋਕ ਇੰਨੇ ਸਮਾਨ ਦਾ 8-8 ਲੱਖ ਰੁਪਿਆ ਮੰਗੀ ਜਾਂਦੇ ਆ।
ਹਾਂ ਹਾਂ, ਫੋਰਡ ਤਿਆਰ ਕਰਾਏ ਦਾ ਫੋਰਡਾਂ ਦਾ ਵਾਹਵਾ ਨਾ।
ਕਿਉਂਕਿ ਫੋਰਡ ਮੋਡੀਫਾਈ ਚ ਆਹੀ ਕੁਛ ਹੁੰਦਾ ਜਿਹੜਾ 8 ਲੱਖ ਵੀ ਮੰਗਦੇ ਆ ਬਈ ਪਾਵਰ ਵਾਲਾ ਹਿੱਸਾ ਹੁੰਦਾ ਤੇ ਡਿਸਕ ਬ੍ਰੇਕਾਂ ਹੁੰਦੀਆਂ। ਤੇ ਆਪਾਂ ਉਹ ਸਾਰਾ ਕੁਝ T20 ਵਾਲਾ ਹਿੱਸਾ ਲਾਇਆ ਹੋਇਆ ਪਾਵਰ।
ਠੀਕ ਆ।
ਹਾਂਜੀ ਵੀਰੇ।
ਠੀਕ ਆ।
ਬਾਕੀ ਫੁੱਲ ਗਾਰੰਟੀ ਹੈ ਇੰਜਨ ਗੇਅਰ ਦੀ ਵੀ, ਡੈਕ ਡੁੱਕ ਸਾਰਾ ਕੁਝ, ਵੇਟ ਵੂਟ ਮਗਰਲੇ ਬਾਈ ਜੀ।
ਹਾਂ ਹਾਂ।
ਟਾਇਰ ਵੀ ਪੋਲੋ ਕੰਪਨੀ ਦੇ, ਟਾਇਰਾਂ ਦੇ ਬਿੱਲ ਵੀ ਮਿਲਣਗੇ ਨਾਲ।
ਅੱਛਾ ਅੱਛਾ।
ਜਿਹੜੇ ਵੀਰ ਨੇ ਲੈਣਾ ਹੋਵੇ।
ਠੀਕ ਆ, ਠੀਕ ਆ।
ਹਾਂਜੀ ਬਾਈ ਜੀ।
ਤੇ ਮਰਗਾੜ ਮਰਗੂੜ ਪੂਰਾ ਜਮਾ ਸੈੱਟ ਆ ਕੰਮ?
ਨਵੇਂ ਆ ਬਾਈ ਜੀ।
ਅੱਛਾ, ਨਵਾਂ ਹੀ ਜਮਾ।
ਹਾਂਜੀ ਹਾਂਜੀ, ਹੁੱਕ ਹੁੱਕ ਸੰਗਲ ਸੰਗਲ ਸਾਰਾ ਕੁਝ ਨਵਾਂ ਵੀਰੇ।
ਕੋਈ ਕੱਚ ਹੈ ਨਹੀਂ ਜਮਾ ਹੀ?
ਕੋਈ ਕੱਚ ਨਹੀਂ ਬਾਈ ਜੀ, ਇੱਕ ਹਿਸਾਬ ਨਾਲ 24 ਮਾਡਲ ਹੀ ਆ ਜੀ।
ਯਾਨੀ 5 ਸਾਲ ਤਾਂ ਹਿਲਦਾ ਨਹੀਂ ਜਮਾ ਹੀ?
ਨਹੀਂ ਨਹੀਂ ਬਾਈ ਜੀ, ਫੁੱਲ।
ਬਾਕੀ ਸੁਭਾਈ ਦੇ ਸਿਰ ਤੇ ਹੈ ਨਾ।
ਹਾਂਜੀ, ਬਾਕੀ ਸੁਭਾਈ ਦੇ ਸਿਰ ਤੇ ਆ, ਨਵਾਂ ਕਢਾ ਲਿਆ ਜੀ, ਲੈ ਲਿਆ ਆਪਣੇ।
ਠੀਕ ਆ, ਤੁਸੀਂ ਕੰਮ ਆਪ ਕਰਦੇ ਆ ਨਾ?
ਹਾਂਜੀ ਵੀਰੇ।
ਆਪ ਤਿਆਰ ਕਰਦੇ ਆ।
ਕਰੀਦਾ। ਜੇ ਕਿਸੇ ਬਾਈ ਨੇ ਬਾਹਰ ਜਾਣਾ ਹੋਵੇ, ਚਿੱਪ ਵਾਲੀ ਕਾਪੀ ਦੀ ਡਿਮਾਂਡ ਜ਼ਿਆਦੇ ਆ।
ਠੀਕ ਆ।
ਚਿੱਪ ਵਾਲੀ ਆਰਸੀ ਆ ਇਹਦੀ।
ਹਾਂ।
ਹਾਂਜੀ ਵੀਰੇ।
ਲਿਫਟ ਲੁਫਟ ਕਿਵੇਂ ਆ?
ਫੁੱਲ ਗਾਰੰਟੀ ਆ ਬਾਈ ਜੀ, ਕੱਲੇ ਕੱਲੇ ਨਾਟ ਖੋਲ ਕੇ ਕੀਤਾ ਹੋਇਆ।
ਅੱਛਾ, ਕੋਈ ਲੀਕਿੰਗ ਲੂਕਿੰਗ ਵਾਲਾ ਕੰਮ ਜਮਾ ਹੀ ਨਹੀਂ?
ਜਮਾਂ ਹੀ ਨਹੀਂ।
ਠੀਕ ਆ। ਬੰਪਰ ਵੀ ਪੂਰਾ ਵਧੀਆ ਲਵਾਇਆ ਵਾ ਨਾ।
ਬੰਪਰ ਲੱਗਾ ਹੋਇਆ।
ਠੀਕ ਆ, ਠੀਕ ਆ। ਮਾਡਲ ਹੈਗਾ 92 ਇਹ। ਛਤਰੀ ਛੁਤਰੀ ਵੀ ਲੱਗੀ ਪੂਰੀ ਵਧੀਆ।
ਬਾਕੀ ਹੋਰ ਟਰੈਕਟਰ ਵੀ ਤਿਆਰ ਕਰਦੇ ਆ, ਇਕੱਲੇ ਫੋਰਡ ਹੀ ਕਰਦੇ ਆ?
ਫੋਰਡ ਹੀ ਜ਼ਿਆਦਾ ਕਰਦੇ ਆ, ਬਾਕੀ ਜਿਹੋ ਜਿਹੀ ਡਿਮਾਂਡ ਕਰੋ ਉਹ ਜੇ ਕਰ ਦਈਦਾ ਆਪਾਂ।
ਠੀਕ ਆ। ਆਹੋ, ਜੇ ਕੋਈ ਇਦੂੰ ਵੱਧ ਬਣਾਉਣਾ ਚਾਹੁੰਦਾ ਹੋਵੇ ਸੋਹਣਾ, ਉਹ ਵੀ ਬਣਾ ਦਿੰਦੇ ਆ, ਹੈਂ?
ਹਾਂਜੀ ਵੀਰੇ।
ਠੀਕ ਆ। ਠੀਕ ਆ ਬਾਈ, ਠੀਕ ਆ। ਤੇ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ ਘੱਟ ਵੱਧ, ਰੇਟ ਦਾ ਕਿਵੇਂ ਆ?
ਹੋ ਜਾਊਗਾ, ਮੌਕੇ ਤੇ ਮਾਣ ਤਾਣ ਹੋ ਜਾਊਗਾ ਅਗਲੇ ਦਾ।
ਇਹ ਟਰੈਕਟਰ ਤਾਂ ਬਣਿਆ ਬਹੁਤ ਸੋਹਣਾ ਯਾਰ।